ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Baaz Darshan TV ਤੇ ਮੈਂ ਹਾਂ ਵਿਸ਼ਾਲ। ਅਸੀਂ ਸਿੱਖ ਸੰਗਤਾਂ ਨੂੰ ਅਕਸਰ ਹੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਰਹਿੰਦੇ ਹਾਂ, ਜਿਸ ਤੋਂ ਉਹ ਅਣਜਾਣ ਹੁੰਦੀਆਂ ਨੇ। ਅੱਜ ਪਹੁੰਚੇ ਹਾਂ ਤਰਨਤਾਰਨ ਸ਼ਹਿਰ ਦੇ ਵਿੱਚ, ਜਿੱਥੇ ਤੁਹਾਨੂੰ ਅੱਜ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸਾਹਿਬ ਦੇ। ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਬੀਬੀ ਭਾਨੀ ਜੀ ਦਾ ਖੂਹ ਹੈ। ਗੁਰਦੁਆਰਾ ਤਰਨਤਾਰਨ ਸ਼ਹਿਰ ਦੇ ਵਿੱਚ ਹੀ ਮੌਜੂਦ ਹੈ ਤੇ ਇਤਿਹਾਸਿਕ ਇਹ ਗੁਰਦੁਆਰਾ ਸਾਹਿਬ ਹੈ। ਕੀ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ, ਆਓ ਜਾਣਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਗੁਰਦੁਆਰਾ ਮੁਹੱਲਾ ਜਸਵੰਤ ਸਿੰਘ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਹੈ ਜੀ। ਇੱਥੇ ਬੀਬੀ ਭਾਨੀ ਜੀ, ਗੁਰੂ ਅਮਰਦਾਸ ਜੀ ਜੋ ਬੇਟੀ ਸੀ, ਸੇਵਾ ਕਰਦੇ ਰਹੇ ਨੇ। ਕੋਹੜੀਆਂ ਦੇ ਆਸ਼ਰਮ ਖੁੱਲ੍ਹਿਆ ਸੀ, ਉਸ ਦੀ ਸੇਵਾ ਕਰਦੇ ਰਹੇ ਹਨ। ਇੱਥੇ ਪਵਿੱਤਰ ਗੁਰੂ ਕਾ ਖੂਹ ਵੀ ਹੈ, ਜੋ ਪੁਰਾਤਨ ਸਮੇਂ ਦਾ ਬਣਿਆ ਹੋਇਆ ਜੀ। ਇਹੀ ਇਸ ਦਾ ਇਤਿਹਾਸ ਹੈ ਜੀ। ਇੱਥੇ ਸੰਗਤ ਬਹੁਤ ਹੀ ਵੱਧ ਚੜ੍ਹ ਕੇ, ਮੇਲਾ ਵੀ ਲੱਗਦਾ ਦੋ ਫਰਵਰੀ ਨੂੰ ਜੀ। ਸੰਗਤ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਉਂਦੀ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਵਿਦੇਸ਼ ਵਿਦੇਸ਼ ਦੇਸ਼ ਵਿਦੇਸ਼ ਤੋਂ ਵੀ ਸੰਗਤਾਂ ਇੱਥੇ ਆਉਣ ਅਤੇ ਇਸ ਜੋ ਵੀ ਇਤਿਹਾਸ ਹੈ ਗੁਰਦੁਆਰੇ ਦਾ, ਉਸ ਨੂੰ ਮੱਥਾ ਟੇਕਣ ਅਤੇ ਨਾਲ ਹੀ ਆਪਣੀਆਂ ਖੁਸ਼ੀਆਂ ਪ੍ਰਾਪਤ ਕਰਨ।
ਅ, ਬਾਬਾ ਜੀ, ਤੁਸੀਂ ਜਿਸ ਤਰ੍ਹਾਂ ਬੀਬੀ ਭਾਨੀ ਜੀ ਸਨ, ਉਹ ਇੱਥੇ ਜਿਹੜੇ ਕੋਹੜੀ ਸਨ ਉਹਨਾਂ ਦੀ ਸੇਵਾ ਕਰਦੇ ਹੁੰਦੇ ਸਨ?
ਹਾਂਜੀ, ਆਸ਼ਰਮ ਖੋਲ੍ਹਿਆ ਹੋਇਆ ਸੀ ਗੁਰੂ ਅਮਰਦਾਸ ਜੀ ਨੇ, ਉਹਨਾਂ ਦੀ ਸੇਵਾ ਕਰਦੇ ਰਹਿਣ ਗੁਰੂ ਅਰਜਨ ਦੇਵ ਜੀ ਦੇ ਨਾਲ।
ਅ, ਇੱਥੇ ਜਿਹੜੇ ਜਿਹੜਾ ਖੂਹੀ ਦੱਸ ਰਹੇ ਨੇ, ਉਹ ਖੂਹੀ ਕਿੰਨੀ ਕੁ ਪੁਰਾਣੀ ਹੈ ਬਾਬਾ ਜੀ?
ਵੀ ਉਹ ਉਹ ਪੁਰਾਤਨ ਵੇਲੇ ਦੀ ਹੈ ਜੀ, ਇਤਿਹਾਸਕ ਖੂਹੀ ਹੈ ਜੀ।
ਅੱਜ ਚੱਲ ਰਹੀ ਹੈ?
ਹਾਂਜੀ, ਚੱਲਦੀ ਨਹੀਂ ਜੀ, ਉਹ ਪਈ ਹੋਈ ਹੈ, ਦਰਸ਼ਨ ਕਰਦੀ ਸੰਗਤ ਆ ਕੇ।
ਮੇ- ਮੇਰੇ ਹਿਸਾਬ ਨਾਲ ਤਾਂ ਕਿਸੇ ਲੋਕਾਂ ਨੂੰ ਪਤਾ ਨਹੀਂ ਹੋਣਾ ਵੀ ਇੱਥੇ ਇੰਨਾ ਪੁਰਾਣਾ ਇਤਿਹਾਸਕ ਗੁਰਦੁਆਰਾ ਸਾਹਿਬ ਹੈਗਾ ਜੀ।
ਨਹੀਂ, ਇੰਨਾ ਨਹੀਂ ਪਤਾ ਜੀ, ਕੋਈ ਸੰਗਤ ਬਿਰਲੀ ਆਉਂਦੀ ਹੈ ਜਿਨ੍ਹਾਂ ਨੂੰ ਪਤਾ ਹੈ, ਜ਼ਿਆਦਾ ਨਹੀਂ ਪਤਾ।
ਅ, ਬਿਲਕੁਲ ਜੀ, ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਸੀ ਬੀਬੀ ਭਾਨੀ ਦਾ ਵੀ ਉਹਨਾਂ ਦੇ ਵੱਲੋਂ ਇੱਥੇ ਇੱਕ ਆਸ਼ਰਮ ਦੇ ਵਿੱਚ ਸੀ ਅਤੇ ਜੋ ਕੋਹੜੀ ਲੋਕ ਸਨ ਉਹਨਾਂ ਦੀ ਇੱਥੇ ਸੇਵਾ ਕੀਤੀ ਜਾਂਦੀ ਸੀ। ਕੈਮਰਾਮੈਨ ਦੇ ਨਾਲ ਵਿਸ਼ਾਲ ਕਟਾਰੀਆ, Baaz Darshan TV, Tarn Taran.